ਜੇ ਸਰ ਮੈਂ ਐਮਐਸਸੀ ਥਾਣਾ ਸਾਡੇ ਜੀਆਰਪੀ ਸਰਾਂ ਤੋਂ ਉਹਨਾਂ ਦੀ ਇਤਲਾਹ ਦਿਨਤਾ ਉਹਕਾਰ ਸਰਕਾਰ ਦੇ ਦਸਵੰਚਾ ਥਾਣਾ ਸਰਾਂਤ ਮੌਜੂਦ ਸੀ ਉੱਥੋਂ ਉਹਨਾਂ ਨੇ ਮੈਨੂੰ ਦੱਸਿਆ ਵੇਦਾ ਕਰਕੇ ਆਪਣੇ ਗੱਡੀ ਜਿਹੜੀ ਇੱਕ ਦਿੱਲੀ ਤੋਂ ਪਠਾਨਕੋਟ ਚੱਲਦੀ ਆ ਤੇ ਆਪਣੇ ਕੋਲ ਖਨਸਟੇਜ ਤੇ ਲੇਕਨ ਉਹ ਨਹੀਂ ਰੁਕਦੀ ਬਈ ਉਹਦੇ ਵਿੱਚ ਇੱਕ ਬੰਦਾ ਜਖਮੀ ਹੋ ਕੇ ਜੇਰੇ ਲਾਈਸੈਂਸ ਵਾਲਤਾ ਫਤਿਹਗੁਰ ਸਾਹਿਬ ਹੈ ਵੀ ਆਪ ਉੱਥੇ ਜਾ ਕੇ ਉਹਦੇ ਬਿਆਨ ਹਾਸਲ ਕਰਕੇ ਕਾਨੂੰਨੀ ਕਾਰਵਾਈਆਂ ਉਚਰਿਓ ਲਿਖਾ ਜਾ ਮੈਂ ਸਰ ਉੱਥੋਂ ਸਾਥੀ ਕਰਮਚਾਰੀਆਂ ਦੇ ਨਾਲ ਰੇਲਵੇ ਜੇਂਸਰ ਅੰਤੋਂ ਸਵਾਰਥਾਲ ਫਤਿਹਗੜ੍ਹ ਸਾਹਿਬ ਪੁੱਜਾ ਉੱਥੇ ਪੁੱਜ ਕੇ ਸਰ ਪਤਾ ਲੱਗਿਆ ਮੈਨੂੰ ਮੁਤਾਬਕ ਰਿਕਾਰਡ ਇੱਕ ਯਾਤਰੀ ਸੀਗਾ ਯੋਗਰਾਜ ਸਰ ਉਹ ਮੇਜਰ ਸਨ ਇਹ ਆਪਣੀ ਮਾਤਾ ਦੇ ਨਾਲ ਬਿਆਸ ਤੋਂ ਪਾਣੀਪਤਲੀ ਸਫ਼ਰ ਕਰ ਰਹੇ ਸੀ ਨਾਲ ਇਹਨਾਂ ਦੀ ਵਾਸੀ ਦਾ ਰੜਕਾ ਵੀ ਸੀਗਾ ਜੀ ਤੇ ਜਦੋਂ ਗੱਡੀ ਇਹਨਾਂ ਦੀ ਚੱਲਦੀ ਹਾਲਤ 'ਚ ਰੇਲਵੇ ਜੇਂਸਰ ਦਰਾਹਾ ਪਾਸ ਕਰੀ ਜੀ ਤੇ ਉੱਥੋਂ ਬਾਹਰਲੇ ਪਾਸੇੋਂ ਇੱਕ ਪੱਥਰ ਵੱਜਿਆ ਜੀ ਇਹਦੇ ਯੋਗਰਾਜ ਤੇ ਉਹਦੇ ਨਾਲ ਉਹ जख्मी ਹੋਇਆ जख्मी ਹੋ ਕੇ ਸਾਰਾ ਸਰੰਦਲਾ ਕੇਸ ਜਿਹਦੇ ਉੱਤੇ ਦਾਖਲ ਹੋ ਗਿਆ ਸੀ ਇਹਦੇ ਨੂੰ ਬਿਆਨਾਂ ਨੂੰ ਪਹੁੰਚੇ ਉੱਥੋਂ ਪਤਾ ਲੱਗਿਆ ਪਤਾ ਕਰਨ ਤੇ ਬਤਾਵੋ ਕਾਰਡ ਮੈਨੂੰ ਵੀ ਇਹ ਬੱਤੀ ਨੂੰ ਰੈਫਰ ਕਰ ਦਿੱਤੇ ਨੇ ਤੇ ਹਸਪਤਾਲ ਦੇ ਬਾਹਰ ਮੈਨੂੰ ਇਹਦਾ ਜਿਹੜਾ ਮਜਰੂਬ ਹੈ ਜਵਰਾਜ ਦੀ ਮਾਸੀ ਦਾ ਲੜਕਾ ਮਿਲ ਗਿਆ ਸੀ ਕਮਨਜੀਤ ਉਹਦੇ ਬਿਆਨਾਂ ਦੇ ਉੱਤੇ ਮੈਂ ਜੀ ਉੱਥੇ ਫਿਰ ਬੰਦੀ ਸੈਕਸ਼ਨ 152 ਰੇਲਵੇ ਐਕਟ ਦੇ ਵਿੱਚ ਮੁਕੱਦਮਾ ਨੰਬਰ 26 ਮਿਤੀ 17/7 8ਾਲਾ ਜੀ ਇਹ ਵੀ ਸਰੰਦਾਰਜ ਕਰਦੇ ਤੇ ਰੋਸ਼ੀਆਂ ਦੀ ਭਾਲ ਹੈ ਜੀ ਜਿੰਨੇ ਵੀ ਅੱਗੇ ਤਫ਼ਤੀਸ਼ ਜਾਰੀ ਆ ਜੋ ਵੀ ਕਾਰਵਾਈ ਹੋਗੀ ਆਪਾਂ ਕਰਦੇ ਤਫ਼ਤੀਸ਼ ਰੋਕੇ ਤੋਰਾਂ ਦੇ ਕਿਉਂ ਸਾਹਿਬ ਜਿਸ ਤਰ੍ਹਾਂ ਪਹਿਲਾਂ ਵੀ ਕਈ ਜਗ੍ਹਾ ਤੇ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਨੇ ਤੇ ਕੋਲੋਂ ਵੀ ਸ਼ੱਕ ਦੀ ਸੂਈ ਫਿਰ ਕੀ ਇਹਦੇ ਜਾਂਚ ਦਾ ਬਿਛਾ ਕੀ ਰੰਦਾ ਜੀ ਜਾਂਚ ਦਾ ਬਿਛਾ ਭਾਜੀ ਮੇਨ ਤਾਂ ਇਹੀ ਆ ਵੀ ਟਰੈਕ ਦੇ ਆਲੇ-ਦਾਲੇ ਜਾਂ ਤਾਂ ਹੁਣ ਜਿੱਦਾਂ ਬੱਚੇ ਖੇਡਦੇ ਹੁੰਦੇ ਨੇ ਜੀ ਕਿਉਂਕਿ ਜਿਹੜਾ ਪਰਸਨ ਆ ਕੋਈ ਵੀ ਜੰਗ ਜਾਂ ਆਪਾਂ ਬੰਦਾ ਕਹਿ ਲਈਏ ਓਲਡੇ ਉਹ ਇਹ ਕੜਣਾ ਨਹੀਂ ਚਰੇਗਾ ਪੱਥਰ ਨਹੀਂ ਮਾਰੇਗਾ ਸਵਾਰੀ ਦੇ ਜਾਂ ਕੋਈ ਸਰ ਇਦਾਂ ਹੋ ਸਕਦਾ ਵੀ ਜਿੱਦਾਂ ਕੋਈ ਨੀਂਬ ਪਾਦਲ ਹੋਵੇ ਉਹ ਇਹ ਹੱਕਦ ਕਰ ਸਕਦਾ ਹੈ ਇਹ ਦੋ ਹੀ ਜ਼ਿਆਦਾਤਰ ਮਤਲਬ ਛੱਤ ਦੀ ਸੂਈ ਇਹਨਾਂ ਤੇ ਆਉਂਦੀ ਹੈ ਵੀ ਜਾਂ ਤਾਂ ਮੰਦਭੁੱਦੀ ਬੱਚਾ ਕੋਈ ਜਾਂ ਮੰਦਭੁੱਦੀ ਵਿਅਕਤੀ ਹੀ ਪੱਥਰ ਮਾਰ ਸਕਦਾ ਨਹੀਂ ਤਾਂ ਇਨਸਾਨ ਇਨਸਾਨ ਨੂੰ ਪੱਥਰ ਨਹੀਂ ਮਾਰਦਾ ਖਾਸ ਕਰਕੇ ਪੰਜਾਬ ਦੇ ਵਿੱਚ ਜੇ ਇਸ ਤਰ੍ਹਾਂ ਨਹੀਂ ਕਰਨਾ ਤਾਂ ਬਾਜ ਜਿਹੜੀ ਹੈ ਕੋਈ ਰੇਲ ਗੱਡੀ ਨਾ ਰੁਕਣਾ ਪਿਆ ਨਹੀਂ ਰੇਲ ਗੱਡੀ ਜਿਹੜੀ ਹੈ ਸਫ਼ਰ ਦੇ ਵਿੱਚ ਸੀ ਰਨਿੰਗ ਪੋਜੀਸ਼ਨ ਦੇ ਵਿੱਚ ਸੀ ਆਪਣੇ ਕੋਲ ਸਟਾਪੇਜ ਨਹੀਂ ਸੀ ਸਰਾਂਡੇ ਦਾ ਬਕਾਇਦਾ ਸਟਾਪੇਜ ਸੀ ਸਟਾਪੇਜ ਦੇ ਦਰਾਂ ਨੇ ਨੂੰ ਉੱਥੇ ਲਾਇਆ ਗਿਆ ਫਸਟ ਰੇਡ ਦੇ ਕੇ ਦੇਖ ਲੋ ਸਟੇਟਮੈਂਟ ਲਈ ਫਤਿਹਗੁਰ ਸਾਹਿਬ ਫੋਲਸ ਪਾਰਟੀ ਨੇ ਪੇਟ ਪੋਸੀ ਗਏ